ਸਤਿ ਸ੍ਰੀ ਅਕਾਲ ਜੀ। ਅੱਜ ਤੁਹਾਨੂੰ ਨਾ ਨਾਲ ਰਾਹੀਂ ਦਵਾਈ ਦੇਣ ਦਾ ਤਰੀਕਾ ਦੱਸਦੇ ਆਂ ਵੀ ਆਪਾਂ ਦਵਾਈ ਨਾਲ ਨਾਲ ਦੇਣੀ ਕਿਵੇਂ ਆ। ਉਹਦੇ ਵਾਸਤੇ ਨਾ ਇੱਕ ਸੰਦ ਆਉਂਦਾ ਹੈਗਾ, ਇੰਸਟਰੂਮੈਂਟ, ਉਹ ਦਿਖਾਉਂਦੇ ਆ ਤੁਹਾਨੂੰ। ਆਹ ਜੀਵਨ,
ਹਾਂਜੀ।
ਆਹ ਸੰਦ ਇਹ ਆਪਣੇ ਕਿੰਨੇ ml ਦਾ ਹੈਗਾ?
ਗ੍ਰਾਮਾਂ 'ਚ ਵੀ ਲਿਖੇ ਹੋਏ ਹੁੰਦੇ ਨੇ।
ਕਿੰਨੇ ml ਦਾ ਇਹ?
ਇਹ 300 ਦਾ।
300 ml?
ਹਾਂਜੀ।
ਇਹਦੇ ਵਿੱਚ ਮਤਲਬ 300 ml ਇੱਕ ਵਾਰੀ ਦਵਾਈ ਪੈ ਜਾਂਦੀ ਹੈ?
ਹਾਂਜੀ।
ਠੀਕ ਹੈ, ਦਿਓ ਦਵਾਈ ਤੁਸੀਂ। ਆਹ ਦੇਖੋ, ਇੱਕ ਪਾਸੇ ਜਿਹਨੂੰ ਆਪਾਂ ਖਾਖ ਕਹਿ ਦਿੰਦੇ, ਉਹ ਚ ਪਾਉਣਾ ਇੱਕ ਸਾਈਡ ਤੇ, ਤੇ ਹੌਲੀ ਹੌਲੀ ਇਹਨੂੰ ਪੁਸ਼ ਕਰਨਾ ਹੈਗਾ। ਤੇ ਦੇਖੋ ਤੁਸੀਂ, ਪਸ਼ੂ ਆਸਾਨੀ ਦੇ ਨਾਲ ਦਵਾਈ ਲੈਂਦਾ ਗਾ। ਤੇ ਇਹਦੇ ਨਾਲ ਮਤਲਬ ਬੈਨੀਫਿਟ ਇਹ ਆ ਵੀ ਪਸ਼ੂ ਨੂੰ ਹੱਥੂ ਨਹੀਂ ਆਉਂਦਾ।
ਨਾਲੇ ਆਹ ਚੀਜ਼ ਲੋਹੇ ਦੀ ਐ, ਪਲਾਸਟਿਕ ਵਾਲੀ ਚੱਬ ਚੁੱਬ ਦਿੰਦੇ ਆ।
ਹਾਂ, ਲੋਹੇ ਵਾਲੀ ਆ, ਨਾਲੇ ਮਤਲਬ ਸੁਰਾਖ ਵੀ ਛੋਟਾ ਹੈ ਨਾ ਇਹਦਾ।
ਹਾਂਜੀ।
ਪਸ਼ੂ ਘੁੱਟਾਂ ਭਰਦਾ। ਹਾਂ, ਦੇਖੋ ਸੁਰਾਖ ਵੀ ਛੋਟਾ ਹੈਗਾ।
ਬਾਕੀ ਪੂਰਾ ਟਾਈਟ ਜਾਂਦਾ ਜੀ, ਸਪਰਿੰਗ ਹੌਲੀ ਹੌਲੀ ਨੱਪਿਆ ਜਾਂਦਾ, ਇੱਕੇ ਦਮ ਨਹੀਂ ਨੱਪਿਆ।
ਅੱਛਾ, ਠੀਕ ਹੈ।
ਹੌਲੀ ਹੌਲੀ ਜਾਂਦਾ।
ਠੀਕ ਹੈ, ਠੀਕ ਹੈ। ਮਤਲਬ ਤੁਹਾਨੂੰ ਕਿੰਨਾ ਚਿਰ ਹੋ ਗਿਆ ਯੂਜ਼ ਕਰਦੇ ਨੂੰ?
ਆਪਾਂ ਨੂੰ ਜੀ 1.5 ਕੁ ਸਾਲ ਹੋ ਗਿਆ।
1.5 ਸਾਲ ਹੋ ਗਏ?
1.5-2 ਸਾਲ ਹੋ ਗਏ।
ਮਤਲਬ ਕੋਈ ਦਵਾ ਕਿਸੇ ਨੂੰ ਮਤਲਬ ਆਈ ਤਾਂ ਨਹੀਂ, ਹੱਥੂ ਦੀ ਸ਼ਿਕਾਇਤ ਤਾਂ ਨਹੀਂ ਹੈ?
ਨਹੀਂ ਜੀ। ਪਹਿਲਾਂ ਆਪਣੀ ਇੱਕ ਗਾਂ ਨੂੰ ਹੱਥੂ ਆ ਗਿਆ ਸੀਗਾ ਜੀ।
ਹਾਂ, ਉਦੋਂ ਬਾਅਦ ਲਿਆਂਦਾ ਹੈਗਾ।
ਹਾਂ, ਸਿਆਲਾਂ 'ਚ ਗਾਂ ਆਪਾਂ ਸੈੱਟ ਵੀ ਕਰਦੇ ਸੀ, ਹੁਮਸ 'ਚ ਗਰਮੀ ਜਾ ਕੇ ਮੁੜ ਕੇ ਉਹ ਗਾਂ ਫੇਰ ਦੁਬਾਰੇ ਉਹਦੇ ਇਨਫੈਕਸ਼ਨ ਹੋ ਗਈ ਹੱਥੂ ਦੀ।
ਠੀਕ ਹੈ।
ਡੈਥ ਹੋ ਗਈ ਸੀ ਉਹ ਗਾਂ ਦੀ।
ਠੀਕ ਹੈ, ਠੀਕ ਹੈ। ਆਹ ਦੇਖ ਲਓ ਇੰਸਟਰੂਮੈਂਟ।